ਸਰਕਾਰ ਦਾਵਾ ਕਰ ਰਹੀ ਹੈ ਜੇ ਸੂਰੇਜ ਬੋਰਡ ਲਈ ਗੁਰਵਦਾਸ ਨਗਰ ਚ ਕਰੋੜ ਰੁਪਏ ਦਿੱਤਾ ਕੋ ਕਰੋੜ ਰੁਪਏ ਦਾ ਫੰਡ ਕਿੱਥੇ ਸਾਨੂੰ ਦਿਖਾ ਨਹੀਂ ਸਰੀਆ ਕਰੋੜ ਰੁਪਏ ਫੰਡ ਮੈਨੂੰ ਦਿਨ ਮੈਂ ਕਰਾ ਕੇ ਦਿਖਾਣਾ ਕਟ ਕੋੜ 15 ਸਾਲ ਹੋ ਗਏ ਅੱਜ ਦੀ ਗੱਲ ਨਹੀਂ ਹੈ ਸਰਕਾਰ ਦਾ ਰੋਲਾ ਨਹੀਂ ਹੈ ਸਰਕਾਰ ਤਿੰਨ ਸਰਕਾਰਾਂ ਦਾ ਹੀ ਰੋਲਾ ਹੈ ਸਰਕਾਰਾਂ ਦੀ ਨਹੀਂ ਕਮੀ ਹੈ ਕਰੋੜ ਰੁਪਏ ਦਾ ਫੰਡ ਜਾਰੀ ਹੋਇਆ ਗੁਰਵਦਾਸ ਨਗਰ ਸੂਰੇਗੜ ਕਿੱਥੇ ਹੋ ਆਵੇ ਇੱਥੇ ਤਾਂ ਤੱਕ ਤਿੰਨ ਤੋਂ ਪਹਿਲਾਂ ਦੀ ਪਾਣੀ ਭਰਿਆ ਰਹਿੰਦਾ ਜੀ ਇਹ ਅਸੀਂ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਇਹ ਵੀ ਸਪਲਾਈ ਕਰੋ ਉਹ ਕਹਿੰਦੇ ਇਹ ਵੀ ਸਪਲਾਈ ਕਰਨ ਵਾਲੀ ਹੈ ਕਦੇ ਉੱਤਰ ਸਪਾਈ ਕਰ ਦਿੰਦੇ ਕਦੇ ਉੱਤਰ ਕਹਿੰਦੇ ਲਗਾਤਾਰ ਸਪਾਈ ਕੀਤੀ ਜਾਵੇ ਸਾਡੇ ਚੈਂਬਰਾਂ ਦੀ ਮਤਲਬ ਉਹਨਾਂ ਕੋ ਚੈਂਬਰ ਸਪਾਈ ਕਰ ਗਏ ਤੇ ਉਹ ਭਰੇ ਪਏ ਉਹ ਫਿਰ ਉਹ ਹੀ ਹਾਲ ਹੋ ਜਾਂਦਾ ਤੇ ਇਹ ਪ੍ਰੋਪਰ ਇੱਕ ਇੱਕ ਕੰਮ ਨਹੀਂ ਹੋ ਰਿਹਾ ਇੱਥੇ ਪਹਿਲਾਂ ਤਾਂ ਸਾਡੇ ਇੱਥੇ ਕੋਈ ਰਿਸਤੇਦਾਰ ਨਹੀਂ ਆਉਂਦਾ ਜੇ ਕੋਈ ਪਿੰਡਦਾਰ ਨੂੰ ਬੁਲਾਉਣਾ ਜਾਂ ਘਟ ਦਾ ਪਾਣੀ ਪੋਤ ਹੈ ਤੇ ਨਹੀਂ ਆਉਂਦੇ ਫਿਰ ਇੱਥੇ ਜਿਹੜੇ ਬੱਚੇ ਸਕੂਲ ਜਾਂਦੇ ਆ ਬੱਚੇ ਤਿਆਰ ਹੁੰਦੇ ਕੇਵਲ ਤਾਂ ਕਿਆ ਕਰੋ ਤਿਆਰ ਹੋ ਕੇ ਆਉਂਦੇ ਤੇ ਪਾਣੀ ਦੇ ਵਿੱਚ ਲੱਗ ਜਾਂਦੇ ਉਹਨਾਂ ਦੇ ਮਰਦੇ ਖਰਾਬ ਹੋ ਜਾਂਦੀ ਹੈ ਕਈ ਵਾਰੀ ਬੱਚਾ ਸਕੂਲ ਜਾਂਦਾ ਕਈ ਵਾਰ ਨਹੀਂ ਜਾਂਦਾ ਸਾਰੀ ਇਹ ਇਹ ਦੋ ਗਲੀਆਂ ਤਾਂ ਜਮਾ ਭਰੀਆਂ ਹੀ ਰਹਿੰ ਅਨ ਜੇ ਸਾਨੂੰ ਖਾਰਿਸ਼ ਹੋ ਜਾਂਦੀ ਪੈਰਾਂ ਨੂੰ ਬੱਚਿਆਂ ਨੂੰ ਬਾਤ ਦਿਨ ਮੱਛਰ ਦਿਨੇ ਵੀ ਮੱਛਰ ਰਾਤ ਨੂੰ ਮੈਂ ਰਜੇਸ਼ ਕੁਮਾਰ ਮੇਰਾ ਨਾਮ ਹੈ ਸਰਕਾਰ ਦਾਵਾ ਕਰ ਰਹੀ ਹੈ ਜੀ ਸੀਵਰੇਜ ਬੋਰਡ ਲਈ ਗੁਰਵਦਾਸ ਨਗਰ ਤੇ ਕਰੋੜ ਰੁਪਏ ਦਿੱਤਾ ਉਹ ਕਰੋੜ ਰੁਪਏ ਦਾ ਫੰਡ ਕਿੱਥੇ ਸਾਨੂੰ ਦਿਖਾ ਨਹੀਂ ਸਰੀ ਜਿਆ ਕਰੋੜ ਰੁਪਏ ਫੰਡ ਮੈਨੂੰ ਦਿਨ ਮੈਂ ਕਰਾ ਕੇ ਦਿਹਾਣ ਹੱਲ ਕਿਵੇਂ ਹੁੰਦਾ ਤੁਸੀਂ ਕਹਿ ਰਹੇ ਹੋ ਕਰੋੜ ਰੁਪਏ ਦੀ ਗੱਲ ਕੀਤੀ ਤੁਸੀਂ ਕਿਸੇ ਨਗਰ ਕੌਂਸਲ ਨੂੰ ਪ੍ਰਧਾਨ ਨੂੰ ਕਰੋੜ ਦਾਵਾ ਕਰ ਦਾਵਾ ਕਰ ਰਹੇ ਨਾ ਮੈਡਮ ਦਾਵਾ ਤਾਂ ਕਰ ਰਹੇ ਤੁਸੀਂ ਪੁੱਛਿਆ ਨਿਊਜ਼ ਤੇ ਦਿਖਾਇਆ ਜਾ ਰਿਹਾ ਨਾ ਤੁਸੀਂ ਕੋਈ ਤੁਸੀਂ ਹਾਂ ਪੁੱਛਿਆ ਉਹ ਤਰੂੰ ਪੁੱਛਿਆ ਉਹ ਆਉਂਦੇ ਆ ਦੇਖ ਕੇ ਚਲੇ ਜਾਂਦੇ ਫੱਟੀਆਂ ਮਾਰਨ ਦੇ ਚਲੇ ਜਾਂ ਹਾਲੀ ਨਾਲ ਕਿਸੇ ਨਾਲ ਗੱਲਬਾਤ ਹੋਈ ਤੁਹਾਡੀ ਹਾਂਜੀ ਹਾਂਜੀ ਪੁੱਛਿਆ ਜਿਹੜੇ ਮਹੱਲੇ ਦੇ ਐਮਸੀ ਹੈ ਐਮਸੀ ਕੋਈ ਵੀ ਡੇਰ ਅਧਿਕਾਰੀ ਨਾਲ ਕੋਈ ਨਗਰ ਕੌਂਸਲ ਦੇ ਪ੍ਰਧਾਨ ਨਾਲ ਜਾਂ ਕਿਸੇ ਵਿਜੀਬੋਰਡ ਨਾਲ ਉਹਨਾਂ ਨਾਲ ਮੌਕਾ ਹੀ ਨਹੀਂ ਮਿਲਦਾ ਨਾ ਗੱਲ ਕਰਨ ਨੂੰ ਕਦੇ ਉਹ ਮੀਟਿੰਗ ਤੇ ਗਏ ਨੇ ਕਦੇ ਕਿੱਥੇ ਗਏ ਹੁੰਦੇ ਆ ਬਸ ਐਵੇਂ ਟਪਾ ਦੇ ਲਾਰਾ ਲਾ ਲਾ ਕੀ ਕਟੋਂ ਕਟ 15 ਸਾਲ ਹੋ ਗਏ ਅੱਜ ਦੀ ਗੱਲ ਨਹੀਂ ਹੈ ਸਰਕਾਰ ਦਾ ਰੋਲਾ ਨਹੀਂ ਹੈ ਸਰਕਾਰ ਤਿੰਨਾਂ ਸਰਕਾਰਾਂ ਦਾ ਹੀ ਰੋਲਾ ਹੈ ਫਿਰ ਕੀ ਹੈ ਸਰਕਾਰਾਂ ਦੀ ਨਿਕਮੀ ਖਾਸ ਕਰ ਸਰਕਾਰਾਂ ਦੀ ਨਿਕਮੀ ਹੈ ਕਰੋੜ ਰੁਪਏ ਦਾ ਫੰਡ ਜਾ ਰਿਹਾ ਹੈ ਗੁਰਗਦਾਸ ਨੰਬਰ ਸੀ ਰਿਪੋਰਟ ਕਿੱਥੇ ਹੋ ਕਿੱਥੇ ਲੱਗਿਆ ਦਿਖਾ ਮੈਂ ਦਿਖਾਉ ਹਾਂ ਹਾਂਜੀ ਫਿਰ ਕੀ ਬੱਸ ਆ ਵੋਟਾ ਮੇਰੀ ਗੱਲ ਸੁਣੋ ਹੁਣ ਤੇਰੇ ਡਾਕਟਰ ਬਲਜੀਤ ਕੋਰ ਘਰ ਘਰ ਜਾ ਰਹੀ ਮੈਂ ਤਾਂ ਵੇਖੀ ਨਹੀਂ ਇੱਕ ਵਾਰ ਜਰੂਰ ਆਈ ਸੀ ਉਹ ਸਾਡੇ ਮਹੱਲੇ ਦੇ ਮੁੰਡੇ ਦਾ ਡਾਕਟਰ ਦਾ ਪੇਪਰ ਕਲੀਅਰ ਹੋਇਆ ਸੀ ਉਦੋਂ ਆਈ ਸੀ ਇੱਕ ਵਾਰੀ ਉਸ ਤੋਂ ਬਾਅਦ ਮੈਂ ਤਾਂ ਵੇਖੀ ਨਹੀਂ ਡਾਕਟਰ ਬਲਜੀਤ ਕੋਰ ਆਏ ਨੇ ਇੱਥੇ ਨੇ ਪਾਣੀ ਕੀ ਥੋੜਾ ਨਾ ਕੀ ਕਹਿਣਾ ਚਾਹੁੰਦੇ ਕਿਹੜਾ ਵਾਰਡ ਹੈਗਾ ਕੀ ਸਮੱਸਿਆ ਹੈ ਕਦੋਂ ਤੁਸ ਸਮੱਸਿਆ ਨਾਲ ਦੂਜਾ ਨਾ ਕਰ ਰਹੇ ਮੈਂ ਜੀ ਰਿਖੀ ਗਿਆ ਸਰਵਲ ਡਾਕਟਰ ਪੋਲੀ ਐਮ ਸੀ ਤੇ ਮੰਡਲ ਪ੍ਰਧਾਨ ਬੀ ਜੀ ਪੀ ਸੇਰੀ ਮੈਂ ਪ੍ਰਧਾਨਾ ਜੀ ਮੈਂ ਇੱਥੋਂ ਨਾ ਘਟੋ ਘਟ ਇਹਨੂੰ ਸਾਨੂੰ 10 15 ਸਾਲ ਹੋ ਗਏ ਜੀ ਇਹ ਸਮੱਸਿਆ ਨਾਲ ਜੁੜਦੇ ਹੋਏ ਇਹ 24 ਘੰਟੇ ਪਾਣੀ ਖਾਸ ਪੈ ਰਹੇ ਦਾ ਜਦੋਂ ਅਸੀਂ ਬੁਲਾਉਂਦੇ ਸੀਵਰ ਬੋਰਡ ਨੂੰ ਉਹ ਬੰਦੇ ਭੇਜਦੇ ਨੇ ਪਰਟੀ ਮਾਰ ਕੇ ਚਲੇ ਜਾਂਦੇ ਫਿਰ ਦੂਜੇ ਦਿਨ ਹੀ ਆਲ ਉਹਨੇ ਕਹਿੰਦੇ ਵੀ ਬਰਸਾਤ ਹੋ ਗਈ ਬਰਸਾਤ ਦਾ ਪਾਣੀ ਤਾਂ ਦੋ ਦੋ ਚਾਰ ਦਿਨ ਸੇਰ ਤੇ ਭਰਿਆ ਸੀ ਉਹ ਨਿਕਲ ਗਿਆ ਪਰ ਸਾਡੇ ਇੱਥੇ ਤਾਂ ਨੇ 350 ਦਿਨ ਪਾਣੀ ਭਰਿਆ ਰਹਿਦਾ ਜੀ ਤੇ ਅਸੀਂ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਨੇ ਭਾਈ ਇਹ ਦੀ ਸਫਾਈ ਕਰੋ ਉਹ ਕਹਿੰਦੇ ਇਤਨੀ ਸਫਾਈ ਕਰਨ ਵਾਲੀ ਹੈ ਪਰ ਉਹ ਕਦੇ ਉਧਰ ਸਫਾਈ ਕਰ ਦਿੰਦੇ ਕਦੇ ਉਧਰ ਕਹਿੰਦੇ ਲਗਾਤਾਰ ਸਫਾਈ ਕੀਤੀ ਜਾਵੇ ਸਾਡੇ ਚੈਂਬਰਾਂ ਦੀ ਜੇ ਮੰਨ ਲੈ ਹੁਣ ਦੋ ਚੈਂਬਰ ਸਫਾਈ ਕਰ ਗਏ ਤੇ ਉਹ ਭਰੇ ਪਏ ਉਹ ਫਿਰ ਉਹ ਹੀ ਹਾਲ ਹੋ ਜਾਂਦਾ ਜੀ ਤੇ ਇਹ ਪ੍ਰੋਪਰ ਇੱਕ ਇੱਕ ਇਹ ਕੰਮ ਨਹੀਂ ਹੋ ਰਿਹਾ ਜੀ ਕਿਸ ਤਰ੍ਹਾਂ ਦੀ ਮੁਸ਼ਕਲ ਆਉਂਦੀ ਹੈਗੀ ਆ ਨੰਗਨ ਟੱਪਨ ਦੇ ਵਿੱਚ ਲੰਗਰ ਬਾਕਿਸਤਾਨ ਦੇ ਲੰਗਰ ਟੱਪਨ ਨੂੰ ਇੱਥੇ ਪਹਿਲਾਂ ਤਾਂ ਸਾਡੇ ਇੱਥੇ ਕੋਈ ਵੀ ਰਿਸ਼ਤੇਦਾਰ ਨਹੀਂ ਆਉਂਦਾ ਜੇ ਕੋਈ ਪਿੰਡ ਬਰਾਣ ਨੂੰ ਬੁਲਾਉਣਾ ਹੈ ਨਾ ਯਾਰ ਤੁਹਾਡੇ ਤਾਂ ਪਾਣੀ ਬਹੁਤ ਹੈ ਤੇ ਨਹੀਂ ਆਉਂਦੇ ਫਿਰ ਇੱਥੇ ਜਿਹੜੇ ਬੱਚੇ ਸਕੂਲ ਜਾਂਦੇ ਆ ਬੱਚੇ ਤਿਆਰ ਹੁੰਦੇ ਕੇਵਲ ਤਾਂ ਤਿਆਰ ਘਰੋਂ ਤਿਆਰ ਹੋ ਕੇ ਆਉਂਦੇ ਇਹ ਪਾਣੀ ਦੇ ਵਿੱਚ ਲੱਗ ਜਾਂਦੇ ਉਹਨਾਂ ਦੇ ਵਰਦੇ ਖਰਾਬ ਹੋ ਜਾਂਦੀ ਹੈ ਕੇਵਲ ਹੀ ਬੱਚਾ ਸਕੂਲ ਜਾਂਦਾ ਕੇਵਲ ਨਹੀਂ ਜਾਂਦਾ ਇਹ ਕਿਤੇ ਇਹਦੇ ਖਾਰਸ ਬਹੁਤ ਹੋ ਰਹੀ ਹੈ ਲੋਕਾਂ ਨੂੰ ਖਾਰਸ ਚਮੜੀ ਰੋਗ ਆ ਭਾਈ ਸਾਹਿਬ ਘੜੇ ਤਾਂ ਅੰਬੀਬੀ ਜੇ ਕੁਮਾਰ ਜੀ ਇਹਨਾਂ ਵੀ ਕਾਰਨ ਕੀ ਹੈ ਕਿਉਂ ਕਾਰਨ ਕਾਰਨ ਇਹ ਜੀ ਇਹ ਕਾਰਨ ਹੈ ਅਸੀਂ ਜਦੋਂ ਕਹਿੰਨੇ ਆ ਇਹਨਾਂ ਨੂੰ ਕਹਿੰਦੇ ਵੀ ਸਾਡੀਆਂ ਮੋਟਰਾਂ ਬੰਦ ਹੈ ਮੋਟਰਾਂ ਬੰਦ ਮੋਟਰ ਦਿਨੋਂ ਚਲਦੀਆਂ ਇਹਨਾਂ ਦੀਆਂ ਕੋਈ ਦਿਖਾਏ ਵਾਸਤੇ ਰਾਤ ਨੂੰ ਜਿਹੜਾ ਬੰਦਾ ਹੁੰਦਾ ਉਹ ਮੋਟਰ ਤੇ ਮੋਟਰ ਨਹੀਂ ਚਲਾਉਂਦਾ ਜੇ ਜੀ ਦਿਨ ਮੋਟਰ 24 ਘੰਟੇ ਚੱਲ ਜਾਂਦੀ ਆ ਉਹ ਦਿਨ ਇੱਥੇ ਪਾਣੀ ਨਿਕਲ ਜਾਂਦਾ ਜਦੋਂ ਮੋਟਰ ਬੰਦ ਆ ਫਿਰ ਪਾਣੀ ਭਰ ਜਾਂਦਾ ਹੈ ਅਸੀਂ ਆਖਿਆ ਵੀ ਮੋਟਰ ਨੂੰ ਤੁਸੀਂ ਕਿਉਂ ਨਹੀਂ ਚਲਾਉਂਦੇ ਕਹਿੰਦੇ ਕਹਿੰਦੇ ਬਿਜਲੀ ਹੈ ਨਹੀਂ ਕਹਿੰਦੇ ਕਿ ਕੁਝ ਦਿਨ ਬੰਨ ਮਾਰ ਦਿੰਦੇ ਪਰ ਸਾਡਾ ਇੱਥੇ ਇਹ ਸਾਡੀ ਸੀਵਰੇਜ ਦੀ ਕੋਈ ਸਮੱਸਿਆ ਹੱਲ ਨਹੀਂ ਹੋਈ ਸਰਕਾਰ ਦਾਵਾ ਕਰ ਰਹੀ ਕਾਉਂਸਲ ਕੀ ਕਹਿ ਰਹੀ ਹੈਗੀ ਮਦਰ ਕਾਉਂਸਲ ਨਾਲ ਤਾਂ ਗੱਲਬਾਤ ਹੋਈ ਨਹੀਂ ਅਸੀਂ ਪ੍ਰਧਾਨ ਜੀ ਨਾਲ ਗੱਲ ਕੀਤੀ ਸੀ ਪਾਪਾ ਪ੍ਰਧਾਨ ਜੀ ਕਹਿੰਦੇ ਕੋਈ ਨਹੀਂ ਤੁਹਾਡਾ ਮਸਲਾ ਹਲਕਾ ਕਰਾਉਂਦੇ ਆ ਕੋਈ ਨਹੀਂ ਕੋਈ ਨਹੀਂ 365 ਦਿਨ ਟੱਪ ਕੇ ਦਿਨ ਟੱਪ ਜਾਂਦੇ ਆ ਉਹ ਉਹ ਕੋਈ ਨਹੀਂ ਚੱਲਦਾ ਆਪਾ ਪ੍ਰਧਾਨ ਜੀ ਆਉਂਦੇ ਪਰ ਇੱਕ ਇੱਕ ਦਿਨ ਇੱਥੇ ਆਪਣੇ ਏਜੇਮ ਸਾਹਿਬ ਵੀ ਆਏ ਉਹ ਵੀ ਗੱਲਾ ਮਾਰ ਕੇ ਅਸੀਂ ਉਹਨਾਂ ਨੂੰ ਕਹਿੰਦੇ ਜਿੱਥੇ ਪਾਣੀ ਭਰੇ ਉੱਥੇ ਦਿਖਾਓ ਉਹ ਜਿੱਥੇ ਸੁੱਕੀ ਥਾ ਉੱਥੇ ਲੈ ਕੇ ਇੱਥੇ ਮੈਡਮ ਬਲਜੀਤ कौर ਆਈ ਉਹ ਬਲਜੀਤ कौर ਆਈ ਇੱਥੇ ਜਿਹੜੇ ਮੱਲੇ ਦੇ ਹੈਗੇ ਆ ਆਮ ਆਦੀ ਪਾਰਟੀ ਵਾਲੇ ਉਹ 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 ਜੇ ਚਾਹਣ ਤਾਂ ਉਹ ਦਿਖਾ ਦੇ ਇਹਦਾ ਸਮਝ ਉਹ ਜਿੱਥੇ ਸੁੱਕਾ ਹੁੰਦਾ ਉੱਥੇ ਮੈਡਮ ਨੂੰ ਦਿਖਾ ਦਿੰਦੇ ਮੈਡਮ ਨੂੰ ਵੀ ਕੀਤਾ ਜਾਂਦਾ ਗੁਮਰਾ ਵੀ ਜਿਹੜੀ ਸੁੱਕੀ ਥਾ ਉਹ ਦਿਖਾ ਦਿੰਦੇ ਜਿੱਥੇ ਪਾਣੀ ਭਰੇ ਉਹ ਨਹੀਂ ਦਿਖਾਉਂਦੇ ਹਾਂਜੀ ਆ ਸਾਡਾ ਕੋਨੇ ਦਾ ਘਰ ਹੈ ਤੇ ਇਹਦੇ ਚ 4 ਘਰ ਹੈ ਉਹ ਸਾਰਾ ਪਾਣੀ ਹੈ ਨਾ ਉਧਰੋਂ ਵੀ ਆ ਜਾਂਦਾ ਤੇ ਇਧਰੋਂ ਵੀ ਆ ਜਾਂਦਾ ਸਾਰੇ ਇਹ ਇਹ ਦੋ ਗਲੀਆਂ ਤਾਂ ਜਮ੍ਹਾਂ ਭਰੀਆਂ ਹੀ ਰਹਿਣੀਆਂ ਹਮੇਸ਼ਾ ਹੀ ਭਾਵੇਂ بارش ਆਵੇ ਜਾਂ ਨਾ ਆਵੇ ਹਾਂਜੀ ਤੇ ਸਾਨੂੰ ਖਾਰਿਸ਼ ਹੋ ਜਾਂਦੀ ਪੈਰਾਂ ਨੂੰ ਬੱਚਿਆਂ ਨੂੰ ਬਾਦ ਦਿਨ ਮੱਛਰ ਦਿਨੇ ਵੀ ਮੱਛਰ ਰਾਤ ਨੂੰ ਵੀ ਮੱਛਰ ਮੀਂਹ ਵਾਲੇ ਪਾਣੀ ਦੀ ਕੀ ਸੁਣਸਿਆ ਨਾਲ ਕੋਈ ਮੁਸ਼ਕਲ ਨਹੀਂ ਪਾਣੀ ਸੀਵਰ ਦਾ ਵੀ ਹੈ ਕੁੰਜ ਘਰਾਂ ਦਾ ਵੀ ਪਾਣੀ ਹੈ ਚੈਂਬਰਾਂ ਦਾ ਪਾਣੀ ਸਾਰਾ ਇਧਰ ਹੀ ਖੜਾ ਹੁੰਦਾ ਹਾਂਜੀ ਮਲੋਟ ਵਾਲਿਓ ਆਹ ਤੁਹਾਨੂੰ ਰਖੜੀ ਦੇ ਸ਼ੁਭ ਮੌਕੇ ਤੇ ਮਨਾਲੀ ਲੈ ਚਲਦੇ ਹਾਂ ਕਿਵੇਂ ਗੁਪਤਾ ਜੀ ਦੱਸਣਗੇ ਤੁਸੀਂ ਕਰਨਾ ਕੀ ਹੈ ਸਾਡੇ ਕੋਲ ਕੋਈ ਵੀ ਮੋਬਾਈਲ ਪਰਚੇਜ਼ ਕਰਦੇ ਹੋ ਅਸੀਂ 31 ਅਗਸਤ ਨੂੰ ਡਰਾ ਕੱਢਾਂਗੇ ਪੰਜ ਮੈਂਬਰਾਂ ਨੂੰ ਅਸੀਂ ਮਨਾਲੀ ਲੈ ਕੇ ਜਾਵਾਂਗੇ 4 ਦਿਨਾਂ ਲਈ ਫ੍ਰੀ ਐਂਡ